ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ IPS ਅਤੇ ਸਾਡੇ DCP Shri Ravinderpal Singh Sandhu ਦੀਆਂ ਹਦਾਇਤਾਂ ਦੇ ਅਨੁਸਾਰ ਜਿਹੜਾ ਸਰਕਾਰ ਵੱਲੋਂ ਨਸ਼ਿਆਂ ਤੇ ਨਜਾਇਜ਼ ਅਸਲੇ ਦੇ ਵਿਰੁੱਧ ਚਲਾਈ ਗਈ ਮੁਹਿੰਮ ਦੇ ਤਹਿਤ ਅਸੀਂ ਦੋ ਬੰਦੇ ਅਰੈਸਟ ਕੀਤੇ ਆ। ਬਾਂਕੇ ਬਿਹਾਰੀ ਗਲੀ ਮੋੜ ਬਟਾਲਾ ਰੋਡ ਤੋਂ, ਜਿਨ੍ਹਾਂ ਦੇ ਨਾਮ ਨੇ ਵਿਕਰਮ ਸਿੰਘ ਵਿੱਕੀ, ਸਨ ਆਫ ਬਲਦੇਵ ਸਿੰਘ, ਮਕਾਨ ਨੰਬਰ 2481, ਗਲੀ ਨੰਬਰ 2, ਗੋਕੁਲ ਵਿਹਾਰ, ਬਟਾਲਾ ਰੋਡ, ਜਿਹਦੀ ਉਮਰ ਕਰੀਬ ਹੈਗੀ ਆ 32 ਸਾਲ। ਦੂਸਰਾ ਬੰਦਾ ਹੈਗਾ ਇਹਦੇ ਨਾਲ ਅਜੇ ਕੁਮਾਰ ਉਰਫ ਅੱਜੂ, ਪੁੱਤਰ ਰਕੇਸ਼ ਕੁਮਾਰ, ਮਕਾਨ ਨੰਬਰ 100, ਵਿਸ਼ਾਲ ਵਿਹਾਰ, ਨੇੜੇ ਚਿੰਤਪੁਰਨੀ ਮੰਦਿਰ, ਬਟਾਲਾ ਰੋਡ। ਇਹ ਬੰਦਿਆਂ ਨੂੰ ਅਸੀਂ ਸੀਕਰਟ ਇਨਫੋਰਮੇਸ਼ਨ ਤੇ ਅਰੈਸਟ ਕੀਤਾ ਆ, ਜਿਨ੍ਹਾਂ ਕੋਲੋਂ ਅਸੀਂ ਦੋ ਪਿਸਟਲ, ਦੋ, ਤਿੰਨ ਆ?
ਟੋਟਲ ਤਿੰਨ ਨੇ।
ਟੋਟਲ ਤਿੰਨ ਪਿਸਟਲ ਰਿਕਵਰ ਕੀਤੇ ਆ, ਜਿਨ੍ਹਾਂ ਦੇ ਵਿੱਚ ਦੋ ਪਿਸਟਲ 32 ਬੋਰ, ਇੱਕ ਪਿਸਟਲ 9 mm ਸਮੇਤ ਮੈਗਜ਼ੀਨ ਤੇ ਦੋ।